ਕੁਝ ਲੋਕ ਤਾਂ ਸਾਡੇ ਨਾਲ ਖੁੱਲ੍ਹੇ ਆਮ ਦੇ ਰਹੇ ਆ ਸਾਥ, ਤੇ ਕੁਝ ਜਿਹੜੇ ਰਹਿ ਗਏ ਆ ਗਿਣਵੇਂ ਚੁਣਵੇਂ, ਉਹ ਵਿਚਾਰੇ ਦੱਬੇ ਪੈਰੀ ਵੀ ਸਾਡਾ ਸਾਥ ਦੇ ਰਹੇ ਆ ਅੰਦਰ ਖਾਤੇ।
ਹੂੰ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਵੀ ਇਸ ਵਕਤ ਸਾਡਾ ਆਮ ਆਦਮੀ ਪਾਰਟੀ ਨਾਲ ਹੀ ਆ ਲੱਗਦਾ ਨਜ਼ਰ ਆ ਰਿਹਾ।
ਆਮ ਆਦਮੀ ਪਾਰਟੀ ਨਾਲ ਮੁਕਾਬਲਾ ਹੈ।
ਹਾਂਜੀ, ਉਹਨਾਂ ਨਾਲ ਹੀ ਨਜ਼ਰ ਆ ਰਿਹਾ।
ਕਈ ਸਾਥੀ ਤੇ ਬਹੁਤ ਪਹਿਲੇ ਦਿਨ ਤੋਂ ਹੀ ਨਾਲ ਤੁਰੇ ਹੋਏ ਆ, ਤੇ ਪਰ ਹੁਣ ਅੰਦਰ ਖਾਤੇ ਵੋਟ ਸਾਨੂੰ ਬਹੁਤ ਪੈ ਪੈ ਰਹੀ ਆ।
ਹਾਂ,
ਹਿੰਦੂ ਵੀਰਾਂ ਦੀ ਵੋਟ ਭਿੱਖੀਵਿੰਡ ਦੇ ਵਿੱਚੋਂ ਸਾਇਲੈਂਟ ਵੋਟ ਸਾਨੂੰ ਬਹੁਤ ਪੈ ਰਹੀ ਹੈ।
ਲੋਕ ਇਹ ਗੱਲ ਕਹਿ ਰਹੇ ਸੀ ਹਿੰਦੂ ਜਿਹੜੇ ਉਹ ਡਰੇ ਹੋਏ ਆ, ਹਿੰਦੂ ਵੋਟ ਨਹੀਂ ਪਾ ਰਹੇ।
ਇਹ ਤੇ ਜੀ ਅ, ਗਲਤ ਅਫਵਾਹ ਉਡਾਉਣ ਵਾਲੇ ਉਡਾਉਂਦੇ ਹੁੰਦੇ ਆ।
ਹੂੰ ਹੂੰ
ਹਿੰਦੂਆਂ ਨੂੰ ਉਹਨੇ ਕੀ ਕਿਹਾ? ਅੰਮ੍ਰਿਤਪਾਲ ਨੇ ਕੋਈ ਗਲਤ ਗੱਲ ਕੀਤੀ ਹਿੰਦੂਆਂ ਵਾਸਤੇ?
ਹੂੰ
ਉੱਥੇ ਜੱਲੂਪੁਰ ਖੇੜੇ ਮੈਂ ਖੁਦ ਜਾਂਦਾ ਰਿਹਾ, ਉੱਥੇ ਹਿੰਦੂਆਂ ਦੇ ਬੱਚੇ ਵੀ ਨਸ਼ਾ ਛੱਡਣ ਆਉਂਦੇ ਸੀ, ਮੁਸਲਮਾਨਾਂ ਦੇ ਵੀ ਆਉਂਦੇ ਸੀ, ਐਸਸੀ ਬੀਸੀ ਸਾਰੇ ਹੀ ਆਉਂਦੇ ਸੀ।
ਹੂੰ ਹੂੰ ਹੂੰ
ਉਹਨਾਂ ਸਾਰਿਆਂ ਨੂੰ ਗਲ ਨਾਲ ਲਾਇਆ। ਹਿੰਦੂ ਬੱਚੇ ਉੱਥੇ ਕਈ ਨਸ਼ੇ ਛੱਡ ਕੇ ਆਏ ਜਿਹੜੇ ਅਸੀਂ ਮਿਲਾ ਸਕਦੇ ਹਾਂ ਤੁਹਾਨੂੰ।
ਕੀ ਬਾਤ ਹੈ।
ਤੇ ਇੱਥੇ ਜਿਵੇਂ ਅਫਵਾਹ ਉਡਾਈ ਜਾਣੀਆਂ ਵੀ ਹਿੰਦੂ ਤੋਂ ਸਹਿਮੇ ਹੋਏ, ਕਾਹਤੋਂ ਸਹਿਮੇ ਹੋਏ? ਹਿੰਦੂ ਵੀਰਾਂ ਨੂੰ ਅਸੀਂ, ਡਿਪਟੀ ਸਾਹਿਬ ਮੇਰੇ ਨਾਲ ਆ, ਜਾਂਦੇ ਰਹੇ ਇੱਥੇ ਕੰਪੇਨ ਕਰਨ, ਸਾਨੂੰ ਸਭ ਤੋਂ ਜ਼ਿਆਦਾ ਪਿਆਰ ਹਿੰਦੂ ਹਿੰਦੂ ਵੀਰ ਦਿੰਦੇ ਰਹੇ ਆ।
ਹੂੰ ਕੀ ਬਾਤ ਹੈ।
ਤੇ ਇੱਥੇ ਐਵੇਂ ਕਹੀ ਜਾਣਾ।
ਮੈਂ ਇਸ ਵੇਲੇ ਭਿੱਖੀਵਿੰਡ ਦੇ ਵਿੱਚ ਮੌਜੂਦ ਹਾਂ ਤੇ ਇਕਾਹਠ ਬਾਹਠ ਨੰਬਰ ਬੂਥ ਹੈ ਜੀ ਇਹ, ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਸਮਰਥਕ ਜਿਹੜੇ ਆ ਬੂਥ ਲਗਾ ਕੇ ਬੈਠੇ ਨੇ। ਕਰਦੇ ਆ ਗੱਲਾਂ ਬਾਤਾਂ ਵੀ ਕਿਵੇਂ ਦਾ ਰਿਸਪੌਂਸ ਮਿਲ ਰਿਹਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਜੀ।
ਬਹੁਤ ਵਧੀਆ ਜੀ ਰਿਸਪੌਂਸ ਆ ਸਾਰੀ ਸਾਧ ਸੰਗਤ ਵੱਲੋਂ, ਤੇ ਕੁਝ ਲੋਕ ਤਾਂ ਸਾਡੇ ਨਾਲ ਖੁੱਲ੍ਹੇ ਆਮ ਮਤਲਬ ਕਿ ਰਿਸ ਦੇ ਰਹੇ ਆ ਸਾਥ, ਤੇ ਕੁਝ ਜਿਹੜੇ ਰਹਿ ਗਏ ਆ ਗਿਣਵੇਂ ਚੁਣਵੇਂ, ਉਹ ਵਿਚਾਰੇ ਦੱਬੇ ਪੈਰੀ ਵੀ ਸਾਡਾ ਸਾਥ ਦੇ ਰਹੇ ਆ ਅੰਦਰ ਖਾਤੇ।
ਹੂੰ ਹੂੰ ਹੂੰ
ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਸਾਡੇ ਤੇ ਬਹੁਤ ਵਧੀਆ, ਸਾਡੇ ਨਾਲ ਨੇ, ਵੀ ਅੰਦਰ ਖਾਤੇ ਵੀ ਸਾਡੇ ਨਾਲ ਖਲੋਤੇ ਨੇ।
ਹੂੰ ਹੂੰ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਵੀ ਇਸ ਵਕਤ ਸਾਡਾ ਆਮ ਆਦਮੀ ਪਾਰਟੀ ਨਾਲ ਹੀ ਆ ਲੱਗਦਾ ਨਜ਼ਰ ਆ ਰਿਹਾ।
ਆਮ ਆਦਮੀ ਪਾਰਟੀ ਨਾਲ ਮੁਕਾਬਲਾ ਹੈ।
ਹਾਂਜੀ, ਉਹਨਾਂ ਨਾਲ ਹੀ ਨਜ਼ਰ ਆ ਰਿਹਾ, ਕਿਉਂਕਿ ਹੋਰ ਤਾਂ ਸਾਨੂੰ ਕੋਈ ਨਜ਼ਰ ਨਹੀਂ ਆਉਂਦਾ।
ਹਾਂ, ਪਰ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਦਾ ਇੱਕ ਬਿਆਨ ਆਇਆ ਸੀ, ਉਹ ਕਹਿੰਦਾ ਪੰਜਾਹ ਹਜ਼ਾਰ ਵੋਟ ਨਹੀਂ ਪੈਣੀ ਭਾਈ ਖਾਲਸਾ ਜੀ ਨੂੰ।
ਉਹ ਤਾਂ ਜੀ ਹੁਣ ਆ ਹੀ ਜਾਣੇ ਚਾਰ ਚਾਰ ਤਰੀਕ ਨੂੰ ਰਿਜ਼ਲਟ ਆ ਜਾਣੇ, ਸਾਰਾ ਕੁਝ ਸਾਫ਼ ਹੋ ਜਾਣਾ।
ਚਾਰ ਤਰੀਕ ਨੂੰ ਪਤਾ ਲੱਗ ਹੀ ਜਾਣਾ।
ਹੂੰ
ਉਹ ਉਹ ਵੱਡੇ ਲੀਡਰ ਉਹਨਾਂ ਦੀਆਂ ਉਹ ਜਾਣਨ ਕਿਸ ਤਰ੍ਹਾਂ ਦਿੱਤਾ ਬਿਆਨ।
ਜੀ ਜੀ ਭਾਈ ਸਾਹਿਬ ਨੂੰ ਸ਼ਾਮਲ ਕਰੀਏ ਜੀ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਭਾਈ ਸਾਹਿਬ ਜੀ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਭਿੱਖੀਵਿੰਡ ਦੇ ਵਿੱਚੋਂ ਸਾਨੂੰ,
ਥੋੜਾ ਨੇੜੇ ਆ ਜਾਓ ਥੋੜਾ। ਹਾਂਜੀ,
ਜੋ ਕਿ ਸਾਡੇ ਨਾਲ ਅ, ਆਪਣੇ ਕਈ ਸਾਥੀ ਤੇ ਬਹੁਤ ਪਹਿਲੇ ਦਿਨ ਤੋਂ ਹੀ ਨਾਲ ਤੁਰੇ ਹੋਏ ਆ, ਤੇ ਪਰ ਹੁਣ ਅੰਦਰ ਖਾਤੇ ਵੋਟ ਸਾਨੂੰ ਬਹੁਤ ਪੈ ਪੈ ਰਹੀ ਆ।
ਹਾਂ,
ਹਿੰਦੂ ਵੀਰਾਂ ਦੀ ਵੋਟ ਭਿੱਖੀਵਿੰਡ ਦੇ ਵਿੱਚੋਂ ਸਾਇਲੈਂਟ ਵੋਟ ਸਾਨੂੰ ਬਹੁਤ ਪੈ ਰਹੀ ਹੈ, ਬਹੁਤ ਜ਼ਿਆਦਾ ਪੈ ਰਹੀ ਹੈ ਜੀ।
ਹਿੰਦੂ ਵੀਰਾਂ ਦੀ ਪਈ ਵੋਟ। ਵਾਹ।
ਹਾਂਜੀ, ਬਾਕੀ ਹਲਕੇ ਦੇ ਵਿੱਚ ਤਕਰੀਬਨ ਸਾਡਾ ਮੁਕਾਬਲਾ ਦ- ਇੱਕ ਪਾਰਟੀ ਨਾਲ ਹੀ ਰਹਿ ਗਿਆ ਵਾ, ਉਹ ਹੈਗੀ ਆਮ ਆਦਮੀ ਪਾਰਟੀ।
ਹੂੰ
ਬਾਕੀ ਸਾਰੇ ਸ- ਸਾਫ਼ ਹੋ ਚੁੱਕੇ ਆ, ਤੁਸੀਂ ਵੇਖ ਹੀ ਰਹੇ ਜੀ।
ਪਰ ਮੈਂ ਬਹੁਤ ਸਾਰੀਆਂ ਵੀਡੀਓ ਕੀਤੀਆਂ, ਉਹਦੇ ਵਿੱਚ ਨਾ ਲੋਕ ਇਹ ਗੱਲ ਕਹਿ ਰਹੇ ਸੀ ਹਿੰਦੂ ਜਿਹੜੇ ਉਹ ਡਰੇ ਹੋਏ ਆ, ਹਿੰਦੂ ਵੋਟ ਨਹੀਂ ਪਾ ਰਹੇ।
ਇਹ ਤੇ ਜੀ ਅ, ਗਲਤ ਅਫਵਾਹ ਉਡਾਉਣ ਵਾਲੇ ਉਡਾਉਂਦੇ ਹੁੰਦੇ ਆ।
ਹੂੰ ਹੂੰ
ਹਿੰਦੂਆਂ ਨੂੰ ਉਹਨੇ ਕੀ ਕਿਹਾ? ਅੰਮ੍ਰਿਤਪਾਲ ਨੇ ਕੋਈ ਗਲਤ ਗੱਲ ਕੀਤੀ ਹਿੰਦੂਆਂ ਵਾਸਤੇ?
ਹੂੰ
ਉੱਥੇ ਜੱਲੂਪੁਰ ਖੇੜੇ ਮੈਂ ਖੁਦ ਜਾਂਦਾ ਰਿਹਾ, ਉੱਥੇ ਹਿੰਦੂਆਂ ਦੇ ਬੱਚੇ ਵੀ ਨਸ਼ਾ ਛੱਡਣ ਆਉਂਦੇ ਸੀ, ਮੁਸਲਮਾਨਾਂ ਦੇ ਵੀ ਆਉਂਦੇ ਸੀ, ਐਸਸੀ ਬੀਸੀ ਸਾਰੇ ਹੀ ਆਉਂਦੇ ਸੀ, ਉਹਨਾਂ ਸਾਰਿਆਂ ਨੂੰ ਗਲ ਨਾਲ ਲਾਇਆ।
ਹੂੰ ਹੂੰ। ਹੂੰ ਹੂੰ
ਸਰਦਾਰ ਬਜਾ- ਬਸੰਤ ਸਿੰਘ ਜੋ ਜਿਨ੍ਹਾਂ ਨੂੰ ਕਿ ਉੱਥੇ ਮੁਖੀ ਥਾਪਿਆ ਸੀ, ਉਹ ਤਿੰਨੇ ਟਾਈਮ ਬਾਣੀ ਦਾ ਉਹਨਾਂ ਨੂੰ ਅਭਿਆਸ ਕਰਾਉਂਦੇ ਸੀ, ਆਪਣੇ ਹੱਥੀਂ ਉਹ ਮਾਲਸ਼ ਕਰਦੇ ਸੀ।
ਹੂੰ ਵਾਹ,
ਹਿੰਦੂ ਬੱਚੇ ਉੱਥੇ ਕਈ ਨਸ਼ੇ ਛੱਡ ਕੇ ਆਏ ਜਿਹੜੇ ਅਸੀਂ ਮਿਲਾ ਸਕਦੇ ਹਾਂ ਤੁਹਾਨੂੰ।
ਕੀ ਬਾਤ ਹੈ।
ਤੇ ਇੱਥੇ ਜਿਵੇਂ ਅਫਵਾਹ ਉਡਾਈ ਜਾਣੀਆਂ ਵੀ ਹਿੰਦੂ ਤੋਂ ਸਹਿਮੇ ਹੋਏ, ਕਾਹਤੋਂ ਸਹਿਮੇ ਹੋਏ? ਹਿੰਦੂ ਵੀਰਾਂ ਨੂੰ ਅਸੀਂ, ਡਿਪਟੀ ਸਾਹਿਬ ਮੇਰੇ ਨਾਲ ਆ, ਜਾਂਦੇ ਰਹੇ ਇੱਥੇ ਕੰਪੇਨ ਕਰਨ, ਸਾਨੂੰ ਸਭ ਤੋਂ ਜ਼ਿਆਦਾ ਪਿਆਰ ਹਿੰਦੂ ਹਿੰਦੂ ਵੀਰ ਦਿੰਦੇ ਰਹੇ ਆ।
ਹੂੰ ਕੀ ਬਾਤ ਹੈ।
ਤੇ ਇੱਥੇ ਐਵੇਂ ਕਹੀ ਜਾਣਾ ਇਹ ਤਾਂ ਗਲਤ ਅਫਵਾਹ।
ਹੂੰ ਪਰ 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 ਵਲਟੋਹਾ ਸਾਹਿਬ ਦਾ ਨਾ ਵਾਰ-ਵਾਰ ਇਹ ਬਿਆਨ ਆਉਂਦਾ ਸੀ ਕਿ ਵੀ ਮੈਨੂੰ ਉਹ ਬੰਦੇ ਤੇ ਮਿਲਾਓ, ਕਿਹੜੇ ਬੰਦੇ ਨੇ ਨਸ਼ਾ ਛੱਡਿਆ, ਕਿਹੜੇ ਬੰਦੇ ਨੇ ਅੰਮ੍ਰਿਤ ਛਕਿਆ, ਉਹ ਲਿਸਟ ਤੇ ਜਾਰੀ ਕਰੋ।
ਉਹ ਅਸੀਂ ਜੀ ਇਹਨਾਂ ਦੇ ਪਿੰਡ ਜਾ ਕੇ ਇੱਕ ਬੰਦਾ ਜਦੋਂ ਬਟੋਏ ਮੀਟਿੰਗ ਕੀਤੀ ਆ, ਅਸੀਂ ਇੱਕ ਸੁਖਵਿੰਦਰ ਸਿੰਘ ਲਖਣੇ ਨਾਂ ਦਾ ਮੁੰਡਾ ਉੱਥੇ ਬੋਲ ਕੇ ਵੀ ਆਏ ਆ ਅਸੀਂ, ਉਹ ਦਿਖਾ ਕੇ ਵੀ ਆਏ ਪਿਆ ਬੰਦਾ ਜੇ ਉਹ ਸ਼ਰਾਬ, ਮਤਲਬ ਬੰਦਾ ਫੌਜ ਦੇ ਵਿੱਚ ਰਿਟਾਇਰ ਹੋ ਗਿਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਲਖਣਾ ਪਿੰਡ ਆਪਣੇ ਲਾਗੇ ਆ।
ਹਾਂ, ਅੱਛਾ, ਵਾਹ, ਹੂੰ ਹੂੰ
ਉਹ ਦੋ ਹਜ਼ਾਰ ਸਤਾਰਾਂ ਵਿੱਚ ਫੌਜ ਚੋਂ ਰਿਟਾਇਰ ਹੋ ਗਿਆ ਸੀ। ਉਹ ਇਹੋ ਜਿਹਾ ਸ਼ਰਾਬੀ ਸੀ, ਉਹ ਤੜਕੇ ਅੰਮ੍ਰਿਤ ਵੇਲੇ ਕਹਿੰਦਾ ਮੈਂ ਸ਼ਰਾਬ ਪੀ ਲੈਂਦਾ ਸੀ।
ਹਾਂ,
ਉਹ ਕਹਿੰਦਾ ਇੱਕ ਦਿਨ ਰਾਤ ਮੈਂ ਪੈਗ ਲਾ ਰਿਹਾ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਵੀਡੀਓ ਵੇਖੀ, ਉਸੇ ਵੇਲੇ ਮੈਂ ਸ਼ਰਾਬ ਛੁੱਟਤੀ ਤੇ ਤੜਕੇ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਿਆ ਤੇ ਉਸ ਦਿਨ ਦੇ ਉਸ ਤੋਂ ਬਾਅਦ 'ਚ ਉਹਨਾਂ ਉਹਦੇ ਉਹਨਾਂ ਕੋਲ ਸੰਗਤ ਕੀਤੀ ਉਹਨਾਂ ਦੀ, ਅੱਜ ਉਹ ਬਾਣੇ ਚ ਨੇ।
ਆਹ, ਵਾਹ, ਕੀ ਬਾਤ ਹੈ।
ਹਾਂਜੀ,
ਸ਼ਰਾਬ ਛੱਡ ਕੇ ਅੱਜ ਬਾਣੇ ਦੇ ਵਿੱਚ ਆ ਗਏ।
ਬਾਣੇ ਦੇ ਵਿੱਚ ਹੈ ਜੀ, ਸਾਡੇ ਨਾਲ ਕੰਪੇਨ 'ਚ ਹੀ ਹੁੰਦੇ ਰੋਜ਼ ਦਿਹਾੜੀ ਜੀ।
ਵਾਹ। ਅੱਛਾ, ਇੱਕ ਨਾ ਹੋਰ ਵੀਡੀਓ ਜੀ ਬੜੀ ਵਾਇਰਲ ਹੋ ਰਹੀ ਸੀ, ਚੰਡੀਗੜ੍ਹ ਦਾ ਬੰਦਾ ਸੀਗਾ ਕੋਈ, ਮੈਨੂੰ ਉਹਦਾ ਨਾਮ ਵਿਸਰ ਗਿਆ। ਉਹ ਬੰਦੇ ਨੇ ਇਲਜ਼ਾਮ ਲਾਏ ਸੀਗੇ, ਉਹ ਕਹਿੰਦਾ ਵੀ ਉੱਥੇ ਨਾ ਜਿਹੜੇ ਨਸ਼ਾ ਛਡਾਉਣ ਵਾਲੇ ਬੰਦੇ ਸੀ ਉਹਨਾਂ ਨੂੰ ਕੁੱਟਿਆ ਜਾਂਦਾ ਸੀ ਜਦੋਂ ਰੌਲਾ ਰੱਪਾ ਪਾਉਂਦੇ ਸੀ, ਤੇ ਤੁਸੀਂ ਕਹਿੰਦੇ ਮੈਂ ਉੱਥੇ ਸੈਂਟਰ 'ਚ ਰਿਹਾ, ਉਹਨਾਂ ਦੇ ਮਾਲਸ਼ ਕਰਦੇ ਵੇਖੇ ਆ, ਨਸ਼ਾ ਛੱਡਦੇ ਵੇਖੇ ਆ, ਇਲਾਜ ਕਰਦੇ ਵੇਖੇ ਆ। ਤੁਹਾਨੂੰ ਕਿਤੇ ਲੱਗਿਆ ਵੀ ਇਸ ਤਰ੍ਹਾਂ ਦਾ ਕੁਝ ਹੋਇਆ ਉੱਥੇ ਕੁੱਟਮਾਰ ਕੋਈ?
ਨਹੀਂ ਜੀ, ਉਹ ਮੈਂ ਮੁਹਾਲੀ ਵਾਲਾ ਬੰਦਾ ਜਿਹੜਾ ਤੁਸੀਂ ਕਹਿ ਰਹੇ, ਮੈਂ ਚੰਗੀ ਤਰ੍ਹਾਂ ਸਮਝਦਾ, ਦੁਆਬੀਆ ਸਾਹਿਬ, ਉਹ ਉਹਨਾਂ ਦਾ ਵੈਸੇ ਹੀ ਵਿਰੋਧ ਕਰ ਰਹੇ ਆ ਵੀ ਦੂਜਾ ਇਹ ਸਾਡੀ ਵੱਖਰੀ ਆ ਜਥੇਬੰਦੀ ਵਾਰਿਸ ਪੰਜਾਬ ਦੇ, ਵੀ ਇਹਨਾਂ ਨੂੰ ਗਲਤ ਥਾਪਤਾ, ਇਸ ਕਰਕੇ ਉਹਨਾਂ ਦੇ ਮਨ 'ਚ ਥੋੜਾ ਜ਼ਹਿਰ ਘੁਲਿਆ ਹੋਇਆ ਵਾ।
ਹਾਂ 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 ਹੂੰ
ਕੋਈ ਵੀ ਉੱਥੇ ਇਹੋ ਜਿਹਾ ਗੱਲ ਨਹੀਂ ਸੀ।
ਹੂੰ
ਇੱਥੇ ਅਸਲੇ ਦਾ ਵੀ ਡਾਇਆ ਗਿਆ ਵੀ ਉੱਥੇ ਇਹਦੀ ਅ, ਦੂਜਾ ਟ੍ਰੇਨਿੰਗ ਚੱਲਣ ਦੀ ਆ, ਕੋਈ ਗੱਲ ਨਹੀਂ ਹੋਣਾ, ਹਥਿਆਰ ਤੇ ਸਾਰੇ ਘਰਾਂ 'ਚ ਹੁੰਦੇ ਆ। ਉਹ ਬੰਦਾ ਚੈੱਕ ਤੇ ਕਦੀ ਕਦੀ ਕਰਦਾ ਹਨਾ, ਜੇ ਰੱਖੇ ਆਪਾਂ, ਜੇ ਮੰਨ ਲਓ ਇੱਥੇ ਚਾਰ ਚੋਰ ਆ ਜਾਂਦੇ, ਹਥਿਆਰ ਚੱਲੂ ਨਾ, ਤੇ ਫਿਰ ਬੰਦਾ ਕਰੂ ਕੀ?
ਹੂੰ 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 ਬਿਲਕੁਲ,
ਨਸ਼ਾ ਛੱਡਣ ਵਾਲੇ ਕਿਸੇ ਬੰਦੇ ਨੂੰ ਟਾਰਚਰ ਨਹੀਂ ਕੀਤਾ ਜਾਂਦਾ। ਇਹ ਤੁਹਾਨੂੰ ਆਹ ਚੋਣਾਂ ਤੋਂ ਬਾਅਦ ਚ ਅਸੀਂ ਉਹ ਬੰਦੇ ਮਿਲਾਵਾਂਗੇ ਵੀ, ਵੀ ਵੀ ਮਿਲ ਮਿਲਾਵਾਂਗੇ ਵੀ ਜੇ ਇਹਨਾਂ ਨੂੰ ਪੁੱਛੋ ਵੀ ਟਾਰਚਰ ਹੋਇਆ ਕੋਈ।
ਹੂੰ ਬਿਲਕੁਲ ਮਿਲਾਂਗੇ ਜੀ। ਹੂੰ ਹਾਂ,
ਠੀਕ ਹੈ ਜੀ। ਇੱਥੋਂ ਵੀ ਕਈ ਨਸ਼ੇ ਛੱਡ ਕੇ ਜ਼ਿਆਦਾ ਉਧਰੋਂ ਆਪਣੇ ਮਾਨਸੇ ਵਾਲੇ ਇਲਾਕੇ 'ਚ ਬਹੁਤ ਬੰਦੇ ਨਸ਼ਾ ਛੱਡ ਕੇ, ਜੋ ਕਿ ਮੋਰਚੇ ਦੌਰਾਨ ਮੈਂ ਵੀ ਉੱਥੇ ਰਹਿੰਦਾ ਰਿਹਾ, ਉੱਥੇ ਰਹੇ ਮੋਰਚੇ ਦੌਰਾਨ ਸਟੇਜ ਦੀ ਸੇਵਾ ਵੀ ਉਹ ਬੰਦੇ ਸੇਵਾ ਕਰਦੇ ਰਹੇ ਉੱਥੇ ਅੰਮ੍ਰਿਤਸਰ ਜਿਹਦਾ ਮੋਰਚਾ ਲੱਗਾ।
ਵਾਹ, ਹੂੰ ਕੀ ਬਾਤ ਹੈ। ਪਰ ਸੋਸ਼ਲ ਮੀਡੀਆ ਤੇ ਨਾ ਇੱਕ ਹੋਰ ਅ, ਗੋਦੀ ਮੀਡੀਆ ਵੱਲੋਂ ਫੈਲਾਇਆ ਜਾ ਰਿਹਾ ਵੀ ਉਹ ਇੱਕ ਵੱਖਰੀ ਫੌਜ ਤਿਆਰ ਕਰ ਰਿਹਾ ਜੀ, ਪਤਾ ਨਹੀਂ ਸ਼ਾਇਦ ਕੇ ਐਸ ਐਫ ਕੀ ਇਸ ਤਰ੍ਹਾਂ ਦਾ ਕੁਝ ਨਾਮ ਵੀ ਉਹਨਾਂ ਲਿਆ ਸੀ।
ਅਨੰਦਪੁਰ ਖਾਲਸਾ ਫੋਰਸ, ਏ ਕੇ ਐਫ, ਉਹਦਾ ਨਾਂ ਅਨੰਦਪੁਰ ਖਾਲਸਾ ਫੌਜ।
ਹਾਂ ਹਾਂ
ਉਹ 'ਚ ਸਾਰੇ ਅਸੀਂ ਖਾਲਸਾ ਫੌਜ ਚ ਆਉਂਦੇ ਆ।
ਹਾਂ ਹਾਂ
ਜੋ ਜੋ ਵੀ ਸਿੰਘ ਜਦ ਜਦੋਂ ਦਾ ਆਪਣਾ ਜਨਮ ਹੀ ਆਪਣਾ ਉੱਥੋਂ ਹੋਇਆ ਵਾ ਅ- ਆਪਣਾ ਅਨੰਦਪੁਰ ਸਾਹਿਬ ਤੋਂ, ਉਹ 'ਚ ਤੇ ਸਾਰੇ ਖਾਲਸਾ ਫੌਜ ਸਾਨੂੰ ਫੜ ਕੇ ਅੰਦਰ ਕਰ ਦੇਣ ਫਿਰ ਸਾਰਿਆਂ ਨੂੰ।
ਜੀ ਜੀ ਜੀ
ਠੀਕ ਹੈ ਜੀ।
ਹਾਂ ਬਿਲਕੁਲ ਜੀ।
ਉੱਥੇ ਕੋਈ ਇਹੋ ਜਿਹਾ ਕੰਮ ਨਹੀਂ ਸੀ। ਉਹ ਮੀਡੀਆ ਜਿਹੜਾ ਗੋਦੀ ਮੀਡੀਆ ਜਿਹੜਾ ਜਿਹੜਾ ਕਹਿ ਸਕਦੇ ਆ, ਉਹਨਾਂ ਦਾ ਕੋਈ ਹਾਲ ਨਹੀਂ, ਉਹ ਜੋ ਮਰਜ਼ੀ ਕਹਿ ਸਕਦੇ ਆ।
ਹੂੰ ਹੂੰ ਹੂੰ
ਉਹ ਤਾਂ ਤੁਹਾਨੂੰ ਵੀ ਮੀਡੀਆ, ਜਿਹੜੇ ਆਮ ਮੀਡੀਆ, ਤੁਹਾਨੂੰ ਵੀ ਕਹਿ ਦੇਣਗੇ ਵੀ ਜਿਹੜੇ ਬਿਆਨ ਲੈ ਰਹੇ ਇਹਨਾਂ ਦੇ, ਇਹ ਇਹ ਵੀ ਖਾਲਿਸਤਾਨੀ ਹੈ ਤੇ ਤੁਸੀਂ ਵੀ ਖਾਲਿਸਤਾਨੀ।
ਹੂੰ ਸਾਡੇ ਤੇ ਬਾਰੇ ਚੈਨਲ ਬੰਦ ਕਰ ਛੱਡੇ ਜਦੋਂ ਅਸੀਂ ਖਬਰਾਂ ਚਲਾਈਆਂ ਭਾਈ ਸਾਹਿਬ ਦੀਆਂ।
ਬਿਲਕੁਲ ਜੀ, ਪਤਾ ਸਾਨੂੰ ਸਾਰਿਆਂ ਦੇ, ਸਾਡੇ ਪੇਜਾਂ ਰੀਡ ਡਾਊਨ ਕੀਤੀ ਆ, ਪਰ ਤੁਸੀਂ ਫੇਰ ਵੀ ਡਟੇ ਰਹੇ।
ਜੀ
ਕੁਝ ਚੈਨਲ ਅਸੀਂ ਵੇਖੇ ਆ ਜਿਹੜੇ ਡਟੇ ਰਹੇ ਆ, ਇਹਨਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ ਪੰਜਾਬ ਦੇ ਲੋਕ, ਕਿਉਂਕਿ ਜੇ ਅੱਜ ਭਾਈ ਸਾਹਿਬ ਦਾ ਸਾਥ ਦੇ ਰਹੇ ਚੰਦ ਚੰਦ ਕੁ ਚੈਨਲ ਜਿੰਨਾ ਤੁਸੀਂ ਮੇਨ ਜੀ, ਤੁਸੀਂ ਬਹੁਤ ਮਿਹਨਤ ਕਰ ਰਹੇ, ਸਾਰੇ ਹਲਕੇ 'ਚ ਕਰ ਰਹੇ ਜੇ, ਦੂਜਾ ਆਪਣੀ ਵੇਖ ਰਹੇ ਜੇ, ਹਲਕੇ ਨੂੰ ਸਾਂਭ ਰਹੇ ਜੇ, ਮੀਡੀਆ ਦੀ ਕਵਰਿੰਗ ਕਰ ਰਹੇ ਜੇ, ਪਰ ਜਿਹੜੇ ਇਹ ਚੈਨਲ ਚੱਲੇ ਆ ਨਾਲ ਸਾਡੇ ਸਾਥ ਦੇ ਰਹੇ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਜੀ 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 ਹੂੰ ਜੀ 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 ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਹੱਕ ਵਿੱਚ ਇੱਥੇ ਵੀ ਵੀਰਾਂ ਨੇ ਜੋ ਇਹ ਬੂਥ ਲਗਾ ਕੇ ਬੈਠੇ ਨੇ, ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਹੁਣ ਆਉਣ ਵਾਲਾ ਸਮਾਂ ਦੱਸੇਗਾ, ਅਸੀਂ ਨਹੀਂ ਕਹਿੰਦੇ ਵੀ ਕੌਣ ਜਿੱਤ ਰਿਹਾ ਤੇ ਕੌਣ ਹਾਰ ਰਿਹਾ, ਇਹ ਤੇ ਫਤਵਾ ਲੋਕਾਂ ਨੇ ਦੇਣਾ। ਚਾਰ ਤਰੀਕ ਨੂੰ ਨਤੀਜੇ ਜਦੋਂ ਸਾਹਮਣੇ ਆਉਣਗੇ ਤੇ ਬਹੁਤ ਹੈਰਾਨੀਜਨਕ ਹੋ ਸਕਦੇ ਨੇ ਨਤੀਜੇ, ਕਿਉਂਕਿ ਹਲਕਾ ਖਡੂਰ ਸਾਹਿਬ ਦੀ ਨਿਗਾਹ ਜਿਹੜੀ ਆ, ਪੂਰੇ ਵਰਲਡ ਦੀ ਨਿਗਾਹ ਜਿਹੜੀ ਆ ਇਸ ਸੀਟ ਦੇ ਉੱਪਰ ਲੱਗੀ ਹੋਈ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ Surkhab Tv।